ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਮੈਂ ਤੁਹਾਡੇ ਸਾਹਮਣੇ ਕੁਝ ਇਹੋ ਜਿਹੀ ਖਬਰ ਧਰਨ ਜਾ ਰਿਹਾ ਜਿਹੜੀ ਕਿ ਮੈਨੂੰ ਨਹੀਂ ਲੱਗਦਾ ਸੀ ਕਿ ਮੈਂ ਇਹੋ ਜਿਹੀ ਖਬਰ ਪਾਉਂਗਾ। ਪਤਾ ਕਿਉਂ? ਦਰਅਸਲ ਖਬਰ ਐਸੀ ਕਿ ਪੰਜਾਬ ਵਾਲਿਆਂ ਨੂੰ ਤਾਂ ਸੁਣ ਲੈਣੀ ਜ਼ਰੂਰੀ ਹੈ, ਕਿਉਂਕਿ ਖਬਰ Monalisa ਦੇ ਨਾਲ ਜੁੜੀ ਹੈ। ਤੇ ਗੱਲ ਮੈਨੂੰ ਇੱਕ ਹੋਰ ਯਾਦ ਆ ਜਾਂਦੀ ਹੈ, ਇੱਕ ਗਾਣਾ ਯਾਦ ਆ ਗਿਆ ਮੇਰੇ, ਜਿਹੜਾ ਕਿ Monalisa ਤੇ ਬਿਲਕੁਲ ਆਧਾਰਿਤ ਹੁੰਦਾ ਹੈ। ਕਿਹੜਾ ਗਾਣਾ ਹੈ? ਮੈਂ ਤੁਹਾਨੂੰ ਉਹ ਗਾਣਾ ਗਾ ਕੇ ਵੀ ਦੱਸੂਗਾ। ਦਰਅਸਲ Monalisa ਦੇ ਉੱਤੇ ਉਹ ਗਾਣਾ ਤਾਂ ਗਾਉਣਾ ਬਣਦਾ, ਪਰ ਮੈਂ ਤੁਹਾਨੂੰ ਉਹਦਾ ਇੱਕ ਟੱਪਾ ਹੀ ਸੁਣਾਉਂਗਾ, ਤਾਂ ਕਿ ਪਹਿਲਾਂ ਮੈਂ ਤੁਹਾਨੂੰ ਇਸ ਗੱਲ ਦਾ ਥੋੜਾ ਜਿਹਾ ਅੰਤਰਾ ਸੁਣਾ ਦੇਵਾਂ ਕਿ ਗੱਲ ਜਾ ਕਿੱਧਰ ਨੂੰ ਰਹੀ ਹੈ। ਔਰ ਪੰਜਾਬ ਦੇ ਲੋਕਾਂ ਨੂੰ ਮੇਰੀ ਖਾਸ ਅਪੀਲ ਰਹੂਗੀ ਇਸ ਗੱਲ ਦੇ ਵਿੱਚ, ਪੂਰੀ ਵੀਡੀਓ ਦੇਖਣਾ ਤਾਂ ਕਿ ਸਾਡੀ ਪੰਜਾਬ ਦੀ ਜਨਤਾ ਜ਼ਰੂਰ ਇਸ ਗੱਲ ਨੂੰ ਸੁਣੇ, ਕਿਉਂਕਿ ਇਹਦੇ ਵਿੱਚ ਜਿਹੜਾ ਨਿਚੋੜ ਨਿਕਲ ਕੇ ਤੁਹਾਡੇ ਸਾਹਮਣੇ ਆਉਣਾ ਉਹ ਬੜਾ ਹੀ ਅਹਿਮ ਤੇ ਬੜਾ ਹੀ ਸੁਣਨ ਦੇ ਲਾਇਕ ਹੈ। ਕਿਉਂ? ਕਿਉਂਕਿ ਪੰਜਾਬ ਦੀ ਜਨਤਾ ਨੂੰ ਤਾਂ ਹੁਣ ਸੁਣ ਲੈਣਾ ਜ਼ਰੂਰੀ ਹੈ, ਵੈਸੇ ਤਾਂ ਪੂਰੇ ਹਿੰਦੁਸਤਾਨੀਆਂ ਨੂੰ ਸੁਣਨਾ ਜ਼ਰੂਰੀ ਹੈ, ਪਰ ਕੁੰਭ ਦੇ ਮੇਲੇ ਦੇ ਵਿੱਚ ਜਿਹੜੀ Monalisa ਗਈ ਹੈ, ਉਹਨੇ ਪੂਰਾ ਯਾਨੀ ਇੱਕ ਮੇਲਾ, ਪੂਰੀ ਦੁਨੀਆ ਕੁੰਭ ਦੇ ਮੇਲੇ ਤੇ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਬਲਕਿ ਕਰੋੜਾਂ ਦੀ ਸੰਖਿਆ ਦੇ ਵਿੱਚ ਲੋਕ ਮੌਜੂਦ ਹੋ ਜਾਂਦੇ ਨੇ, ਤੇ ਉਹਨੇ ਆਪਣੀ ਓਰ ਜਿਹੜਾ ਕਿ ਪੂਰੇ ਦਾ ਪੂਰਾ ਕੁੰਭ ਦਾ ਮੇਲਾ ਉਹ ਆਕਰਸ਼ਿਤ ਕਰ ਲਿਆ। ਤਾਂ ਹੁਣ ਇਸ ਤੇ ਜਿਹੜਾ ਗਾਣਾ ਮੈਂ ਤੁਹਾਨੂੰ ਦੱਸ ਰਿਹਾ ਕਿ ਮੇਰੇ ਜ਼ਿਹਨ ਦੇ ਵਿੱਚ ਉਹ ਗਾਣਾ ਆਇਆ ਜਿਹੜਾ ਕਿ ਬੜਾ ਹੀ ਪੁਰਾਣਾ, ਔਰ ਉਹਨੂੰ ਹੁਣ ਇੱਕ ਅੰਤਰੇ ਦੇ ਨਾਲ ਮੈਂ ਤੁਹਾਡੇ ਸਾਹਮਣੇ ਇੱਕ ਜ਼ਰੂਰ ਉਹਦਾ ਟੱਪਾ ਜਿਹੜਾ ਕਿ ਗਾ ਕੇ ਤੁਹਾਨੂੰ ਸੁਣਾਉਣਾ ਚਾਹੂੰਗਾ। ਉਸ ਤੋਂ ਬਾਅਦ ਜਿਹੜੀਆਂ ਗੱਲਾਂ ਹੋਣਗੀਆਂ, ਬੜੀਆਂ ਹੀ ਉਹ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਤੁਹਾਡੇ ਲਈ ਬਿਲਕੁਲ ਸੁਣਨੀਆਂ ਜ਼ਰੂਰੀ ਨੇ, ਕਿਉਂਕਿ ਪੰਜਾਬ ਦੇ ਪ੍ਰਤੀ ਇਹ ਗੱਲਾਂ ਲਾਗੂ ਹੁੰਦੀਆਂ ਨੇ। ਤਾਂ ਉਹ ਪੰਜਾਬ ਦਾ ਹੀ ਰਿਕਾਰਡ ਬਣਿਆ ਜਿਹੜਾ ਪੁਰਾਣਾ ਮੈਂ ਤੁਹਾਨੂੰ ਗਾ ਕੇ ਸੁਣਾਉਣ ਜਾ ਰਿਹਾ, ਥੋੜਾ ਜਿਹਾ ਇੱਕ ਅੰਤਰਾ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਬੜੀ ਅਹਿਮ ਚਰਚਾ ਕਰਨੀ ਹੈ ਜਿਹੜੀ ਪੰਜਾਬ ਦੇ ਲੋਕਾਂ ਨੂੰ ਤਾਂ ਤੇ ਮਾਵਾਂ ਭੈਣਾਂ ਨੂੰ ਸਭ ਨੂੰ ਸੁਣ ਲੈਣੀ ਜ਼ਰੂਰੀ ਹੈ। ਤਾਂ ਹੁਣ ਮੈਂ ਤੁਹਾਨੂੰ ਉਹ ਅੰਤਰਾ ਸੁਣਾਉਣਾ ਜਿਹੜਾ ਇਸ ਤੇ Monalisa ਤੇ ਲਾਗੂ ਹੁੰਦਾ। ਹੋ ਪੱਟੇ ਜਾਣਗੇ ਸਾਧਾਂ ਦੇ ਚੇਲੇ ਨੀ, ਜੱਟੀਏ ਜੇ ਹੋ ਗਈ ਸਾਧਨੀ। ਦਰਅਸਲ ਇਹ ਗੀਤ ਜਿਹੜਾ ਬੜਾ ਪੁਰਾਣਾ ਰਿਕਾਰਡ ਰਿਹਾ ਔਰ Monalisa ਦੇ ਉੱਤੇ ਲਾਗੂ ਹੁੰਦਾ, ਪਰ ਹੁਣ ਗੱਲ ਜਿਹੜੀ ਮੈਂ ਤੁਹਾਨੂੰ ਕਹਿੰਦਾ ਸੀ ਵੀ ਮੈਂ ਤੁਹਾਨੂੰ ਗੱਲ ਦੱਸਣੀ ਹੈ, ਮੇਰਾ ਵੀਰ ਹੁਣ ਧਿਆਨ ਦੇ ਨਾਲ ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ, ਨੌਜਵਾਨ ਸਾਰੇ ਹੀ ਸੁਣ ਲੈਣ। ਦੇਖੋ, ਜੇਕਰ ਐਸੇ ਹੀ ਪ੍ਰਕਾਰ ਸਾਡੇ ਪੰਜਾਬ ਦੇ ਲੋਕ ਔਰ ਪੂਰੀ ਹਿੰਦੁਸਤਾਨ ਦੇ ਲੋਕਾਂ ਨੂੰ ਕਹੂੰਗਾ ਕਿ ਜੇਕਰ ਸਾਡੇ ਹੁਣ ਬੰਦੀ ਸਿੰਘਾਂ ਦਾ ਮੋਰਚਾ, ਡੱਲੇਵਾਲ ਨੂੰ ਲੈ ਕੇ ਮੋਰਚਾ, ਹੋਰ ਬਹੁਤ ਸਾਰੇ ਮੋਰਚੇ ਪੰਜਾਬ ਦੇ ਵਿੱਚ ਲੱਗੇ ਹੋਏ ਨੇ, ਮੌਜੂਦ ਨੇ, ਤੇ ਪੰਜਾਬ ਦੀ ਜਨਤਾ ਜੂਝ ਰਹੀ ਹੈ, ਤਾਂ ਮੈਂ ਕਹੂੰਗਾ ਕਿ ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਨੇ ਔਰ ਦੇਖਦੇ ਨੇ, ਉਹ ਬਿਲਕੁਲ ਨਜਾਇਜ਼ ਗੱਲਾਂ ਨੇ, ਕਿਉਂਕਿ ਉਹ ਇੱਕ ਕੁੜੀ ਹੈ, ਉਹ ਮਾਲਾ ਵੇਚ ਰਹੀ ਹੈ। ਔਰ ਪੂਰੇ ਦੇਖੋ ਸਾਡੇ ਹਿੰਦੁਸਤਾਨ ਦੀ ਬੁੱਧੀ ਤੇ ਮੈਂ ਕਹੂੰਗਾ ਸਾਡੇ ਲੋਕਾਂ ਦੀ ਯਾਨੀ ਸੋਚ ਹੈ ਜਿਹੜੀ, ਉਹ ਜਾ ਕਿੱਧਰ ਨੂੰ ਰਹੀ ਹੈ। ਇੱਕ ਕੁੜੀ ਆਉਂਦੀ ਹੈ Monalisa ਨਾਮ ਦੀ, ਤਾਂ ਉਹ ਇੱਕ ਯੋਗੀਆਂ ਦੇ ਭੇਸ ਵਿੱਚ ਯਾਨੀ ਇੱਕ ਮਾਲਾ ਵੇਚ ਰਹੀ ਹੁੰਦੀ ਹੈ, ਤਾਂ ਪੂਰਾ ਜਿਹੜਾ ਕੁੰਭ ਦਾ ਮੇਲਾ ਉਹਨੂੰ Monalisa ਨੂੰ ਇੰਨਾ ਵਾਇਰਲ ਕਰ ਦਿੰਦਾ, ਰਾਤੋਂ ਰਾਤ ਉਹਨੂੰ ਇੱਕ ਸਟਾਰ ਬਣਾ ਦਿੰਦਾ। ਤਾਂ ਮੈਂ ਇਹ ਨਹੀਂ ਕਹਿੰਦਾ ਕਿ ਉਹਨੂੰ ਸਟਾਰ ਕਿਉਂ ਬਣਾਇਆ, ਮੈਂ ਸਿਰਫ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਕਿਸੇ ਗੱਲ ਔਰਤ ਦੀ ਹੁੰਦੀ ਹੈ, ਜਦੋਂ ਕਿਸੇ ਨੰਗਪਣੇ ਦੀ ਹੁੰਦੀ ਹੈ, ਜਦੋਂ ਕਿਸੇ ਕੁੜੀ ਦੀ ਗੱਲ ਹੁੰਦੀ ਹੈ, ਤਾਂ ਉਹਨਾਂ ਨੂੰ ਬਹੁਤ ਸਾਰੇ ਲੋਕਾਂ ਨੂੰ ਹੁਣ ਯਾਨੀ ਦੇਖੋ ਹੁਣ ਸਾਧੂਆਂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਕਿ Monalisa ਨੇ ਸਾਧੂਆਂ ਨੂੰ ਵੀ ਆਕਰਸ਼ਿਤ ਕਰ ਦਿੱਤਾ ਆਪਣੀ ਓਰ। ਦੇਖੋ ਕਿੱਡੀ ਬੇਹੁਦਾ ਗੱਲ ਹੈ, ਕਿਉਂਕਿ ਸਾਧੂਆਂ ਦੇ ਕਰਕੇ, ਸੰਤ ਮਹਾਤਮਾ ਦੇ ਕਰਕੇ, ਗੁਰਬਾਣੀਆਂ ਦਾ ਕਰਕੇ, ਬਹੁਤ ਸਾਰੇ ਯਾਨੀ ਹੋਰ ਧਰਮਾਂ ਦਾ ਕਰਕੇ ਦੁਨੀਆ ਸਾਡੀ ਸਥਿਤ ਹੈ, ਉਹਨਾਂ ਦਾ ਯਾਨੀ ਸੰਤੁਲਨ, ਸਾਡੀ ਪ੍ਰਿਥਵੀ ਦਾ ਸੰਤੁਲਨ ਬਣਿਆ ਹੋਇਆ। ਔਰ ਦੂਜੇ ਪਾਸੇ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਜਿਹੜੀ Monalisa, ਇਹਦੇ ਨਾਲ ਪੂਰਾ ਕੁੰਭ ਦਾ ਮੇਲਾ Monalisa ਦੀ ਓਰ ਆਕਰਸ਼ਿਤ ਹੋ ਰਿਹਾ। ਤੇ ਹੁਣ ਪੰਜਾਬੀਓ, ਮੈਂ ਤਾਂ ਤੁਹਾਨੂੰ ਖਾਸ ਕਰਕੇ ਇਹ ਗੱਲ ਕਹੂੰਗਾ ਕਿ ਜੇਕਰ Monalisa ਵਰਗੀਆਂ ਕੁੜੀਆਂ ਦੇ ਓਰ ਆਕਰਸ਼ਿਤ ਹੋਣਾ, ਤਾਂ ਮੈਂ ਤਾਂ ਇਹੀ ਕਹੂੰਗਾ ਕਿ ਕਿਉਂ ਨਾ ਸਾਡੀ ਪੰਜਾਬੀਅਤ ਦੇ ਨਾਲ ਹੋ ਜਾਈਏ, ਕਿਉਂ ਨਾ ਸਾਡੇ ਬੰਦੀ ਸਿੰਘਾਂ ਦੇ ਮੋਰਚੇ ਵੱਲ ਧਿਆਨ ਦੇ ਦਈਏ, ਕਿਉਂ ਨਾ ਸਾਡੇ ਕਿਸਾਨਾਂ ਵੱਲ ਧਿਆਨ ਦੇ ਦਈਏ, ਕਿਉਂਕਿ ਬਹੁਤ ਸਾਰੀਆਂ ਹੋਰ ਮੁੱਦੇ ਨੇ ਪੰਜਾਬ ਦੇ ਵਿੱਚ ਤਾਂ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਲਈ ਔਰ ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ। ਚਿੱਟੇ ਦਾ ਮੁੱਦਾ ਬੇਹੱਦ ਜ਼ਿਆਦਾ ਅਹਿਮ ਮੁੱਦਾ ਪੰਜਾਬ ਦੇ ਪ੍ਰਤੀ। ਮੈਂ ਪੰਜਾਬੀਆਂ ਨੂੰ ਤਾਂ ਕਹਿਣਾ ਚਾਹੂੰਗਾ, ਜੇਕਰ ਤੁਸੀਂ ਕੁੰਭ ਦੇ ਮੇਲੇ ਤੇ ਜਾਂਦੇ ਹੋ ਤਾਂ ਨਾ ਜਾਓ। ਕਿਉਂ? ਕਿਉਂਕਿ ਜ਼ਰੂਰੀ ਗੱਲਾਂ ਜਿਹੜੀਆਂ ਸਾਡੇ ਪੰਜਾਬ ਦੇ ਪ੍ਰਤੀ ਅੱਜ ਖੜੀਆਂ ਨੇ, ਉਹ ਸਾਡੇ ਸਾਹਮਣੇ ਇੱਕ ਚਟਾਨ ਦਾ ਰੂਪ ਲੈ ਕੇ ਖੜ ਗਈਆਂ ਨੇ, ਜਿਹੜੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਨੂੰ ਬੇੜਾ ਤਾਂ ਦਰਅਸਲ ਗਰਕ ਕਰ ਹੀ ਦਿੱਤਾ, ਪਰ ਸਾਡੇ ਪੰਜਾਬ ਨੂੰ ਉਹ ਦਸ਼ਾ ਦਿਖਾ ਦੇਣੀ ਇਹਨਾਂ ਨੇ ਕਿ ਪੰਜਾਬ ਧਰਤੀ ਦੇ ਨਕਸ਼ੇ ਤੋਂ ਮਿਟ ਜਾਣਾ। ਆਉਣ ਵਾਲਾ ਸਮਾਂ ਬੜਾ ਭਿਆਨਕ ਹੋਣ ਜਾ ਰਿਹਾ, ਕਿਉਂਕਿ ਪੰਜਾਬ ਦਾ ਜਿਹੜਾ ਨਾਮ ਹੈ ਇਹ ਹਿੰਦੁਸਤਾਨ ਦੇ ਨਕਸ਼ੇ ਤੋਂ ਦਰਅਸਲ ਮਿਟਣ ਜਾ ਰਿਹਾ। ਪਰ ਮੈਨੂੰ ਲੱਗਦਾ ਫੇਰ ਵੀ ਸਾਡੇ ਇੱਥੇ ਜਿਹੜੀ ਕਿ ਧਰਤੀ ਹੈ, ਇਹ ਤਾਂ ਜ਼ਰੂਰ ਕਿਹਾ ਜਾਂਦਾ ਕਿ ਇਹ ਹੀਰਿਆਂ ਨੂੰ ਜਨਮ ਦਿੰਦੀ ਹੈ, ਇਹ ਸੂਰਵੀਰਾਂ ਨੂੰ ਜਨਮ ਦਿੰਦੀ ਹੈ, ਪਰ ਇਸੇ ਪੰਜਾਬ ਦੀ ਧਰਤੀ ਦੇ ਉੱਤੇ ਬਹੁਤ ਸਾਰੇ ਯਾਨੀ ਇੱਕ ਗਦਾਰ ਵੀ ਪੈਦਾ ਹੁੰਦੇ ਨੇ, ਬੜੀਆਂ ਇੱਥੇ ਜ਼ਾਲਮ ਹਕੂਮਤਾਂ ਵੀ ਆਉਂਦੀਆਂ ਨੇ, ਕਿਉਂਕਿ ਆਪਣੇ ਹੀ ਲੋਕਾਂ ਤੋਂ ਸਾਰੇ ਹੱਕ ਲੈ ਕੇ ਖੁਦ ਆਪਣਾ ਸਮੇਟ ਕੇ ਸਾਰਾ ਕੁਝ ਉਹ ਕੁਰਸੀਆਂ ਹਾਸਲ ਤਾਂ ਕਰ ਲੈਂਦੇ ਨੇ, ਪਰ ਉਹਨਾਂ ਦੇ ਵਿੱਚ ਜਿਹੜੇ ਲੋਕ ਅਸੀਂ ਕੱਢ ਕੇ ਹਟੇ ਆ ਪਹਿਲਾਂ, ਜਿਹੜੇ ਕਿ ਮੰਨ ਕੇ ਚਲੋ ਵੀ ਜਿਵੇਂ ਅੰਗਰੇਜ਼ ਕੱਢੇ ਸੀ, ਅਬਦਾਲੀ ਵਰਗੇ ਕੱਢੇ ਸੀ, ਮੁਗਲ ਕੱਢੇ ਸੀ, ਉਹਨਾਂ ਦੀਆਂ ਸਾਰਿਆਂ ਦੀਆਂ ਆਤਮਾ ਇਹਨਾਂ ਦੇ ਵਿੱਚ ਜਾ ਕੇ ਘੁਸ ਜਾਂਦੀਆਂ ਨੇ ਤੇ ਫੇਰ ਇਹ ਸਾਡੇ ਲੋਕਾਂ ਤੇ ਖੁੱਲੇ ਤੌਰ ਤੇ ਵੱਡੇ ਪੱਧਰ ਤੇ ਤਸ਼ੱਦਦ ਕਰਨਾ ਸ਼ੁਰੂ ਕਰ ਦਿੰਦੇ ਨੇ। ਤੇ ਮੈਂ ਅਪੀਲ ਕਰਨੀ ਚਾਹੁੰਦਾ ਸੀ ਕਿ Monalisa ਤੇ ਹਰ ਬੰਦੇ ਨੇ ਯਾਨੀ ਵੀਡੀਓ ਬਣਾਈ ਹੈ, ਤਾਂ ਮੈਂ ਸੋਚਿਆ ਮੇਰਾ ਵੀ ਹੱਕ ਹੈ ਕਿ ਸਾਡੇ ਲੋਕਾਂ ਦੇ ਨਾਲ ਜੋੜ ਕੇ ਇਸ ਗੱਲ ਨੂੰ ਦੱਸਿਆ ਜਾਵੇ, ਤਾਂ ਕਿ ਹੋਰ ਵੀ ਲੋਕਾਂ ਦੇ ਵਿੱਚ ਇਹ ਜਜ਼ਬਾ ਕਾਇਮ ਰਹੇ ਕਿ ਗੱਲ ਸਾਡੇ ਪੰਜਾਬ ਦੀ ਹੈ ਨਾ ਜਦੋਂ, ਤਾਂ ਫਿਰ ਇਹਨਾਂ ਗੱਲਾਂ ਬੰਨੀ ਧਿਆਨ ਦੇਣਾ ਸਾਡਾ ਨਹੀਂ ਬਣਦਾ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਤਾਂ ਉਹ ਅੱਗ ਲੱਗੀ ਹੈ ਜਿਹੜੀ ਕਿ ਮੈਨੂੰ ਨਹੀਂ ਲੱਗਦਾ ਵੀ ਕਈ ਸਾਲਾਂ ਤੱਕ ਬੁਝੂਗੀ। ਪਰ ਹੁਣ ਪੰਜਾਬ ਵਾਲਿਓ, ਤੁਹਾਨੂੰ ਤਾਂ ਮੇਰੀ ਖਾਸ ਕਰਕੇ ਅਪੀਲ ਆ, ਜਿਹੜਾ ਧਿਆਨ ਤੁਸੀਂ Monalisa ਬੰਨੀ ਦੇਣਾ ਉਹ ਸਾਡੇ ਬੰਦੀ ਸਿੰਘਾਂ ਦੇ ਮੋਰਚਾ ਬੰਨੀ ਦੇ ਲਓ, ਸਾਡੇ ਨੌਜਵਾਨ ਐਨ ਐਸ ਏ ਲਾ ਕੇ ਅੰਦਰ ਕੀਤੇ ਉਹਨਾਂ ਲਈ ਦੇ ਦਿਓ। ਧਿਆਨ ਜਿੰਨਾ ਦੇਣਾ ਸਾਡੀ ਕੌਮ ਦੇ ਪ੍ਰਤੀ ਦਿਓ। ਤਾਂ ਹੁਣ ਮੈਂ ਵੱਡੇ ਪੱਧਰ ਤੇ ਅਪੀਲ ਕਰੂੰਗਾ ਕਿ ਇਸ ਵੀਡੀਓ ਨੂੰ, Monalisa ਦੀਆਂ ਹੋਰ ਵੀ ਵੀਡੀਓ ਵਾਇਰਲ ਹੋਈਆਂ ਨੇ, ਇਸ ਵੀਡੀਓ ਨੂੰ ਮੇਰਾ ਵੀਰ ਵਾਇਰਲ ਕੀਤਾ ਜਾਵੇ ਤਾਂ ਕਿ ਗਰੁੱਪਾਂ ਦੇ ਵਿੱਚ ਪਾ ਕੇ ਹਰ ਪੰਜਾਬੀ ਨੌਜਵਾਨ ਤੱਕ ਤਾਂ ਮੈਂ ਕਹਿੰਦਾ ਵੀ ਜ਼ਰੂਰ ਪਹੁੰਚਾਉਣਾ ਚਾਹੀਦਾ, ਬਲਕਿ ਜਾਣਾ ਤਾਂ ਹਿੰਦੁਸਤਾਨ ਪੱਧਰ ਤੇ ਚਾਹੀਦਾ। ਵੈਸੇ ਮੁਲਕਾਂ ਦੇ ਭਰਾ ਵੀ ਜੁੜੇ ਹੁੰਦੇ ਨੇ, ਉਹ ਵੀ ਇਸ ਵੀਡੀਓ ਨੂੰ ਸ਼ੇਅਰ ਕਰਨੀ ਹੈ ਮੈਂ ਉਮੀਦ ਕਰਦਾ। ਤਾਂ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਇਹ ਵੀ ਦੱਸਣਾ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਧੰਨਵਾਦ।